ਕੀ ਤੁਹਾਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਦਾ ਤੁਸੀਂ ਇਸਤੇਮਾਲ ਕਰ ਰਹੇ ਹੋ ਜਾਂ ਫਿਰ ਸੋਸ਼ਲ ਮੀਡੀਆ ਤੁਹਾਡਾ ਇਸਤੇਮਾਲ ਕਰ ਰਿਹਾ ਹੈ? ਹਰ ਰੋਜ਼ ਸਵੇਰੇ ਉੱਠਣ ਸਾਰ ਅਸੀਂ ਜਦੋਂ ਹੀ ਫੋਨ ਚੁੱਕਦੇ ਹਾਂ, ਕਦੋਂ ਰੀਲਸ ਦੇਖਦੇ ਦੇਖਦੇ ਸਾਡਾ ਇੱਕ ਘੰਟਾ ਖਰਾਬ ਹੋ ਜਾਂਦਾ ਹੈ, ਸਾਨੂੰ ਪਤਾ ਤੱਕ ਨਹੀਂ ਚੱਲਦਾ ਕਿ ਇੱਕ ਘੰਟਾ ਕਦੋਂ ਲੰਘ ਗਿਆ। ਪਰ ਇਹ ਸਭ ਕਿਸ ਤਰ੍ਹਾਂ ਹੁੰਦਾ ਅਤੇ ਕਿਉਂ ਹੁੰਦਾ ਹੈ, ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਕੀ ਪਸੰਦ ਹੈ, ਤੁਸੀਂ ਕਿੱਥੇ ਰਹਿੰਦੇ ਹੋ, ਕਿਸ ਤਰ੍ਹਾਂ ਦੇ ਕੱਪੜੇ ਪਹਿਨਣਾ ਪਸੰਦ ਕਰਦੇ ਹੋ, ਕਿਸ ਤਰ੍ਹਾਂ ਦਾ ਤੁਸੀਂ ਖਾਣਾ ਪਸੰਦ ਕਰਦੇ ਹੋ, ਤੁਹਾਡੇ ਸੁਪਨੇ ਕੀ ਹਨ ਅਤੇ ਬਹੁਤ ਹੱਦ ਤੱਕ ਤੁਹਾਡਾ ਭਵਿੱਖ ਕੀ ਹੋਵੇਗਾ? YouTube, WhatsApp, Instagram ਜਾਂ ਫਿਰ Facebook ਵਰਗੀਆਂ ਸੋਸ਼ਲ ਮੀਡੀਆ ਐਪਸ ਨੂੰ ਇਹ ਸਭ ਕੁਝ ਪਤਾ ਹੁੰਦਾ ਹੈ। ਪਹਿਲਾਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਐਪਸ ਤੁਹਾਨੂੰ ਕਿਸ ਤਰ੍ਹਾਂ ਟਰੈਕ ਕਰਦੀਆਂ ਹਨ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਵੀ ਤੁਸੀਂ ਕਿਸੇ social media app Instagram, Facebook ਵਗੈਰਾ ਤੇ ਆਪਣਾ ਅਕਾਊਂਟ ਬਣਾਉਂਦੇ ਹੋ ਤਾਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ, ਜਿਵੇਂ ਕਿ ਤੁਹਾਡਾ ਨਾਮ, ਮੋਬਾਈਲ ਨੰਬਰ, ਤੁਹਾਡੀ ਸਟੇਟ ਜਾਂ ਦੇਸ਼, ਤੁਹਾਡੀ ਕੁਆਲੀਫਿਕੇਸ਼ਨ ਅਤੇ ਲੋਕੇਸ਼ਨ ਵਗੈਰਾ ਦੀ ਜਾਣਕਾਰੀ ਤੁਹਾਡੇ ਤੋਂ ਮੰਗੀ ਜਾਂਦੀ ਹੈ। ਇਸ ਜਾਣਕਾਰੀ ਦਾ ਇਸਤੇਮਾਲ ਸੋਸ਼ਲ ਮੀਡੀਆ ਕੰਪਨੀਆਂ ਤੁਹਾਨੂੰ ਜਾਣਨ ਬਾਰੇ ਕਰਦੀਆਂ ਹਨ। ਤੁਹਾਡੀ ਜਾਣਕਾਰੀ ਦੇ ਆਧਾਰ ਤੇ ਤੁਹਾਨੂੰ ਕੰਟੈਂਟ ਪ੍ਰੋਵਾਈਡ ਕੀਤਾ ਜਾਂਦਾ ਹੈ ਅਤੇ ਤੁਹਾਨੂੰ ਐਡਸ ਦਿਖਾਈਆਂ ਜਾਂਦੀਆਂ ਹਨ। ਜਦੋਂ ਵੀ ਤੁਸੀਂ instagram ਜਾਂ ਕੋਈ ਹੋਰ ਐਪ ਚਲਾਉਂਦੇ ਹੋ, ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੀ ਜਾਣ ਪਛਾਣ ਵਾਲੇ ਤੇ ਨਜ਼ਦੀਕੀ ਲੋਕ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਤੁਹਾਡੇ ਬਿਨਾਂ ਲੱਭੇ ਹੀ ਤੁਹਾਡੇ ਸਾਹਮਣੇ ਆ ਜਾਂਦੇ ਹਨ। ਅਜਿਹਾ ਤਦ ਹੀ ਹੁੰਦਾ ਹੈ ਜਦੋਂ ਸੋਸ਼ਲ ਮੀਡੀਆ ਐਪਸ ਦਾ ਐਲਗੋਰਿਥਮ ਤੁਹਾਡੀ ਲੋਕੇਸ਼ਨ ਅਤੇ ਫੋਨ ਵਿੱਚ ਪਿਆ ਡਾਟਾ ਟਰੈਕ ਕਰਦਾ ਹੈ। ਇਹਨਾਂ ਐਪਸ ਨੂੰ ਸਭ ਪਤਾ ਹੁੰਦਾ ਹੈ ਕਿ ਤੁਹਾਡਾ ਘਰ ਕਿੱਥੇ ਹੈ, ਦਫ਼ਤਰ ਕਿੱਥੇ ਹੈ, ਤੁਹਾਡਾ ਕੰਮ ਕੀ ਹੈ, ਕਿਹੋ ਜਿਹੇ ਲੋਕਾਂ ਨਾਲ ਤੁਹਾਡੇ ਰਿਲੇਸ਼ਨ ਹਨ ਅਤੇ ਤੁਸੀਂ ਕੀ ਸੋਚਦੇ ਹੋ। ਇਸ ਆਧਾਰ ਤੇ ਤੁਹਾਨੂੰ ਕੰਟੈਂਟ ਦਿਖਾਇਆ ਜਾਂਦਾ ਹੈ ਤਾਂ ਜੋ ਲਗਾਤਾਰ ਤੁਸੀਂ ਇਹਨਾਂ ਐਪਸ ਦੀ ਵਰਤੋਂ ਕਰਦੇ ਰਹੋ। ਤੁਹਾਡੇ ਫੋਨ ਦੇ ਜ਼ਰੀਏ ਤੁਹਾਡੇ ਡਾਟੇ ਦਾ ਇਸਤੇਮਾਲ ਕਰਕੇ ਤੁਹਾਨੂੰ ਉਹੀ ਕੰਟੈਂਟ ਵਾਰ-ਵਾਰ ਦਿਖਾਇਆ ਜਾਂਦਾ ਹੈ ਜੋ ਤੁਹਾਡੇ ਦਿਮਾਗ ਵਿੱਚ ਚੱਲ ਰਿਹਾ ਹੁੰਦਾ ਹੈ ਅਤੇ ਤੁਸੀਂ ਉਸ ਨੂੰ ਵੇਖਣਾ ਚਾਹੁੰਦੇ ਹੋ। ਅਜਿਹਾ ਇਸ ਲਈ ਕੀਤਾ ਜਾਂਦਾ ਹੈ ਤਾਂ ਜੋ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਇਹਨਾਂ ਐਪਸ ਉੱਤੇ ਰਹੋ ਅਤੇ ਜ਼ਿਆਦਾ ਤੋਂ ਜ਼ਿਆਦਾ ਐਡਸ ਦਿਖਾ ਕੇ ਇਹਨਾਂ ਕੰਪਨੀਆਂ ਦੁਆਰਾ ਕਮਾਈ ਕੀਤੀ ਜਾ ਸਕੇ। ਸੋਸ਼ਲ ਮੀਡੀਆ ਐਪਸ ਦਾ ਡਿਜ਼ਾਈਨ ਜਾਣਬੁੱਝ ਕੇ ਇਸ ਤਰ੍ਹਾਂ ਬਣਾਇਆ ਜਾਂਦਾ ਹੈ ਤਾਂ ਜੋ ਇਹਨਾਂ ਨੂੰ ਇਸਤੇਮਾਲ ਕਰਨ ਦੇ ਤੁਸੀਂ ਆਦੀ ਹੋ ਜਾਵੋ। ਤੁਸੀਂ ਸਭ ਨੇ ਨੋਟ ਕੀਤਾ ਹੋਵੇਗਾ, ਚਾਹੇ ਉਹ WhatsApp ਹੈ ਜਾਂ Telegram ਜਾਂ Instagram ਜਾਂ Facebook, ਇਹਨਾਂ ਸਭ ਤੇ ਅਕਾਊਂਟ ਬਣਾਉਣਾ ਇੰਨਾ ਆਸਾਨ ਹੈ ਕਿ ਇੱਕ ਬੱਚਾ ਵੀ ਕੁਝ ਹੀ ਸੈਕਿੰਡ ਵਿੱਚ ਅਕਾਊਂਟ ਬਣਾ ਸਕਦਾ ਹੈ। ਪਰ ਜੇਕਰ ਤੁਸੀਂ ਅਕਾਊਂਟ ਡਿਲੀਟ ਕਰਨਾ ਹੋਵੇ ਤਾਂ ਅਕਾਊਂਟ ਡਿਲੀਟ ਕਰਨ ਦਾ ਆਪਸ਼ਨ ਤੁਹਾਨੂੰ ਛੇਤੀ ਕਿਤੇ ਲੱਭਣ ਵਾਲਾ ਨਹੀਂ। ਜੇਕਰ ਇਹ ਤੁਹਾਨੂੰ ਮਿਲ ਵੀ ਗਿਆ ਤਾਂ ਇੰਨਾ ਜ਼ਿਆਦਾ ਕੰਪਲੈਕਸ ਅਤੇ ਮੁਸ਼ਕਲ ਹੋਵੇਗਾ, ਤੁਸੀਂ ਕਹੋਗੇ ਕਿ ਛੱਡੋ ਯਾਰ, ਕੌਣ ਇੰਨਾ ਸਮਾਂ ਬਤੀਤ ਕਰੇਗਾ ਅਕਾਊਂਟ ਡਿਲੀਟ ਕਰਨ ਤੇ, ਇੰਝ ਹੀ ਪਿਆ ਰਹਿਣ ਦਿੰਦੇ ਹਾਂ। ਅਜਿਹਾ ਇਸ ਲਈ ਕੀਤਾ ਜਾਂਦਾ ਹੈ ਤਾਂ ਜੋ ਤੁਸੀਂ ਇਹਨਾਂ ਐਪਸ ਨੂੰ ਆਸਾਨੀ ਨਾਲ ਜੁਆਇਨ ਕਰ ਸਕੋ, ਪਰ ਇਹਨਾਂ ਐਪਸ ਨੂੰ ਛੱਡਣਾ ਤੁਹਾਡੇ ਲਈ ਮੁਸ਼ਕਲ ਹੋਵੇ। ਦੂਸਰਾ, ਇਹ ਐਪਸ ਤੁਹਾਨੂੰ ਛੋਟੇ-ਛੋਟੇ ਰਿਵਾਰਡਸ ਵੀ ਦਿੰਦੀਆਂ ਨੇ, ਜਿਵੇਂ ਕਿ ਲਾਈਕ, ਸ਼ੇਅਰ ਜਾਂ ਫੋਲੋਅਰਸ, ਤਾਂ ਜੋ ਇਹਨਾਂ ਰਿਵਾਰਡਸ ਨਾਲ ਤੁਹਾਡਾ ਡੋਪਾਮਾਈਨ ਹਿੱਟ ਹੋਵੇ ਅਤੇ ਤੁਹਾਡੇ ਦਿਮਾਗ ਨੂੰ ਵਧੀਆ ਮਹਿਸੂਸ ਹੋਵੇ ਕਿ ਇੰਨੇ ਲਾਈਕ ਹੋ ਗਏ, ਇੰਨੇ ਫੋਲੋਅਰ ਹੋ ਗਏ, ਇੰਨੇ ਸਬਸਕ੍ਰਾਈਬਰ ਹੋ ਗਏ, ਅਤੇ ਇਹਨਾਂ ਰਿਵਾਰਡਸ ਦੇ ਵਿੱਚ ਉਲਝ ਕੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਮਾਂ ਇਹਨਾਂ ਐਪਸ ਉੱਤੇ ਬਿਤਾਓ ਅਤੇ ਇਹ ਕੰਪਨੀਆਂ ਤੁਹਾਡੇ ਤੋਂ ਜ਼ਿਆਦਾ ਤੋਂ ਜ਼ਿਆਦਾ ਕਮਾਈ ਕਰ ਸਕਣ। ਤੁਸੀਂ ਇਹਨਾਂ ਐਪਸ ਦੇ ਆਦੀ ਬਣੇ ਰਹੋ ਅਤੇ ਕਈ ਘੰਟੇ ਵੀ ਇਸਤੇਮਾਲ ਕਰਨ ਤੇ ਤੁਹਾਨੂੰ ਕਦੇ ਵੀ ਕੰਟੈਂਟ ਦੀ ਘਾਟ ਨਹੀਂ ਹੋਵੇ। ਇਸ ਲਈ ਕੰਪਨੀਆਂ ਇਨਫਿਨਾਈਟ ਸਕਰੋਲਿੰਗ ਦਾ ਇਸਤੇਮਾਲ ਕਰਦੀਆਂ ਹਨ, ਮਤਲਬ ਤੁਸੀਂ ਕਿੰਨਾ ਵੀ ਅੱਗੇ ਅੱਗੇ ਜਾਈ ਜਾਓ, ਕੰਟੈਂਟ ਨਹੀਂ ਮੁੱਕੇਗਾ। ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਕਿੰਨੀਆਂ ਰੀਲਸ ਜਾਂ ਵੀਡੀਓ ਮੈਂ ਦੇਖ ਚੁੱਕਿਆ ਹਾਂ। ਸੋਸ਼ਲ ਮੀਡੀਆ ਐਪਸ ਇੱਕ ਹੋਰ ਟ੍ਰਿਕ ਦਾ ਇਸਤੇਮਾਲ ਕਰਦੀਆਂ ਨੇ, ਜਿਸ ਨੂੰ ਕਿਹਾ ਜਾਂਦਾ ਹੈ ਫੀਅਰ ਆਫ ਮਿਸਿੰਗ ਆਊਟ। ਤੁਹਾਨੂੰ ਲੱਗੇਗਾ ਕਿ ਜੇਕਰ ਮੈਂ ਵੀਡੀਓ ਜਾਂ ਰੀਲ ਨਹੀਂ ਦੇਖੀ ਤਾਂ ਮੈਂ ਇਸ ਨੂੰ ਮਿਸ ਕਰ ਦੇਵਾਂਗਾ, ਪਤਾ ਨਹੀਂ ਫਿਰ ਦੇਖ ਪਾਊਂਗਾ ਜਾਂ ਨਹੀਂ। ਇਹੀ ਕਾਰਨ ਹੈ ਕਿ ਤੁਸੀਂ ਪੰਜ ਮਿੰਟ ਲਈ ਫੋਨ ਚੁੱਕਦੇ ਹੋ ਅਤੇ ਦੋ ਘੰਟੇ ਤੱਕ ਸਕਰੋਲਿੰਗ ਕਰਦੇ ਰਹਿੰਦੇ ਹੋ।
ਇਸ ਤੋਂ ਇਲਾਵਾ ਇਹਨਾਂ ਐਪਸ ਉੱਤੇ ਉਹੀ ਦਿਖਾਇਆ ਜਾਂਦਾ ਹੈ ਜੋ ਤੁਸੀਂ ਖਰੀਦਣ ਬਾਰੇ ਸੋਚ ਰਹੇ ਹੋਵੋ। ਮੰਨ ਲਓ ਤੁਸੀਂ ਆਪਣੇ ਗੂਗਲ ਵਿੱਚ ਕਿਸੇ ਫੋਨ ਨੂੰ ਸਰਚ ਕੀਤਾ ਜਾਂ YouTube ਵਿੱਚ ਤੁਸੀਂ ਫੋਨ ਲੈਣ ਬਾਰੇ ਸੋਚ ਰਹੇ ਹੋ, ਤਾਂ ਤੁਹਾਡੇ ਡਾਟਾ ਦੀ ਟਰੈਕਿੰਗ ਦੇ ਜ਼ਰੀਏ ਇਹਨਾਂ ਐਪਸ ਦਾ ਐਲਗੋਰਿਥਮ ਤੁਹਾਨੂੰ ਫੋਨਸ ਰਿਲੇਟਡ ਐਡਸ ਤੇ ਵੀਡੀਓ ਹੀ ਦਿਖਾਏਗਾ, ਤਾਂ ਜੋ ਤੁਸੀਂ ਇਸ ਫੋਨ ਨੂੰ ਖਰੀਦ ਲਵੋ ਅਤੇ ਉਸ ਨਾਲ ਫੋਨ ਵੇਚਣ ਵਾਲੀ ਕੰਪਨੀ ਦਾ ਵੀ ਫਾਇਦਾ ਹੋਵੇ ਅਤੇ ਸੋਸ਼ਲ ਮੀਡੀਆ ਤੇ ਐਡਸ ਦਿਖਾਉਣ ਲਈ ਸੋਸ਼ਲ ਮੀਡੀਆ ਕੰਪਨੀ ਦਾ ਵੀ। ਸੋ ਇਸੇ ਤਰ੍ਹਾਂ ਸੋਸ਼ਲ ਮੀਡੀਆ ਤੁਹਾਡੇ ਦਿਮਾਗ ਨੂੰ ਵੀ ਕੰਟਰੋਲ ਕਰਦਾ ਹੈ। ਸੋਸ਼ਲ ਮੀਡੀਆ ਤੁਹਾਨੂੰ ਇਸ ਦਾ ਆਦੀ ਹੀ ਨਹੀਂ ਬਣਾਉਂਦਾ, ਬਲਕਿ ਤੁਹਾਡੀ ਸੋਚ ਨੂੰ ਵੀ ਬਦਲ ਦਿੰਦਾ ਹੈ। ਤੁਹਾਨੂੰ ਸਿਰਫ ਉਹੀ ਕੰਟੈਂਟ ਦਿਖਾਇਆ ਜਾਂਦਾ ਹੈ ਜੋ ਤੁਹਾਡੀ ਸੋਚ ਨਾਲ ਮੇਲ ਖਾਂਦਾ ਹੈ। ਜੇਕਰ ਤੁਸੀਂ ਕ੍ਰਾਈਮ ਦੇਖਣਾ ਪਸੰਦ ਕਰਦੇ ਹੋ ਤਾਂ ਤੁਹਾਨੂੰ ਕ੍ਰਾਈਮ ਹੀ ਦਿਖਾਇਆ ਜਾਵੇਗਾ। ਤੁਹਾਨੂੰ ਕੋਈ ਧਾਰਮਿਕ ਜਾਂ ਹੋਰ ਕੰਟੈਂਟ ਨਹੀਂ ਪਰੋਸਿਆ ਜਾਵੇਗਾ ਜੋ ਤੁਹਾਡੀ ਸੋਚ ਨਾਲ ਮੇਲ ਨਹੀਂ ਖਾਂਦਾ। ਗੁੱਸੇ ਅਤੇ ਡਰ ਵਾਲਾ ਕੰਟੈਂਟ ਸਭ ਤੋਂ ਜ਼ਿਆਦਾ ਵਾਇਰਲ ਹੁੰਦਾ ਹੈ। ਝੂਠੀਆਂ ਖਬਰਾਂ ਸੱਚੀਆਂ ਖਬਰਾਂ ਨਾਲੋਂ ਛੇ ਗੁਣਾ ਤੇਜ਼ੀ ਨਾਲ ਵਾਇਰਲ ਹੁੰਦੀਆਂ ਹਨ। ਤੁਸੀਂ ਜੋ ਦੇਖਦੇ ਹੋ ਉਹੀ ਸੋਚਣ ਲੱਗ ਜਾਂਦੇ ਹੋ। ਫਿਰ ਸੋਸ਼ਲ ਮੀਡੀਆ ਦੇ ਪਿੱਛੇ ਬੈਠੇ ਲੋਕ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਨ ਲੱਗ ਜਾਂਦੇ ਹਨ। ਹੁਣ ਤੁਸੀਂ ਕਹੋਗੇ ਕਿ ਅਸੀਂ ਤਾਂ ਸਾਡਾ ਫੋਨ ਅਤੇ ਸਿਰਫ ਇੱਕ ਐਪ ਹੀ ਚਲਾਉਂਦੇ ਹਾਂ, facebook ਜਾਂ instagram, ਸਾਨੂੰ ਕੌਣ ਕੰਟਰੋਲ ਕਰ ਰਿਹਾ ਹੈ? ਬਲਕਿ ਅਜਿਹਾ ਨਹੀਂ ਹੈ। ਸੋਚੋ, ਤੁਹਾਡੇ ਫੋਨ ਵਿੱਚ ਜੋ ਵੀ ਜਾਣਕਾਰੀ ਹੈ ਉਹ ਸਿਰਫ ਤੁਹਾਨੂੰ ਹੀ ਪਤਾ ਨਹੀਂ, ਬਲਕਿ ਇਹਨਾਂ ਸਾਰੀਆਂ ਕੰਪਨੀਆਂ ਕੋਲ ਉਹ ਜਾਣਕਾਰੀ ਮੌਜੂਦ ਹੈ ਜਿਨ੍ਹਾਂ ਦੀਆਂ ਐਪਸ ਦਾ ਤੁਸੀਂ ਇਸਤੇਮਾਲ ਕਰ ਰਹੇ ਹੋ। Facebook, ਗੂਗਲ, ਐਕਸ ਇਹ ਸਭ ਤੁਹਾਡਾ ਡਾਟਾ ਜਾਂ ਜਾਣਕਾਰੀ ਇਕੱਠੀ ਕਰ ਰਹੇ ਹਨ। ਸਰਕਾਰਾਂ ਅਤੇ ਹੋਰ ਕੰਪਨੀਆਂ ਇਸ ਡਾਟੇ ਦਾ ਇਸਤੇਮਾਲ ਕਰਕੇ ਵੋਟਾਂ ਤੋਂ ਲੈ ਕੇ ਵਿਗਿਆਪਨਾਂ ਤੱਕ ਸਭ ਕੁਝ ਪ੍ਰਭਾਵਿਤ ਕਰ ਰਹੀਆਂ ਹਨ। ਤੁਸੀਂ ਸੁਣਿਆ ਹੋਵੇਗਾ ਕਿ ਬਹੁਤ ਸਾਰੀਆਂ ਕੰਪਨੀਆਂ ਉੱਤੇ ਆਪਣੇ ਯੂਜ਼ਰਸ ਦਾ ਡਾਟਾ ਵੇਚਣ ਅਤੇ ਉਸ ਨੂੰ ਗਲਤ ਤਰੀਕੇ ਨਾਲ ਇਸਤੇਮਾਲ ਕਰਨ ਦੇ ਇਲਜ਼ਾਮ ਲੱਗੇ ਹਨ। ਜੇਕਰ ਤੁਹਾਨੂੰ ਕੋਈ ਚੀਜ਼ ਫ੍ਰੀ ਵਿੱਚ ਦਿੱਤੀ ਜਾ ਰਹੀ ਹੈ ਤਾਂ ਉਸ ਦੇ ਬਦਲੇ ਵਿੱਚ ਤੁਹਾਨੂੰ ਕੁਝ ਕੀਮਤ ਚੁਕਾਉਣੀ ਪਵੇਗੀ। ਉਹ ਕੀਮਤ ਤੁਹਾਡਾ ਪਰਸਨਲ ਡਾਟਾ ਹੈ ਅਤੇ ਤੁਹਾਡਾ ਬੇਸ਼ਕੀਮਤੀ ਸਮਾਂ, ਜਿਸ ਨੂੰ ਵਰਤ ਕੇ ਤੁਸੀਂ ਕੁਝ ਜ਼ਿੰਦਗੀ ਵਿੱਚ ਹਾਸਲ ਕਰ ਸਕਦੇ ਸੀ। ਮੈਂ ਇੰਝ ਨਹੀਂ ਕਹਿ ਰਿਹਾ ਕਿ ਇਹ ਐਪਸ ਬਿਲਕੁਲ ਹੀ ਬੇਕਾਰ ਹਨ, ਪਰ ਇਹਨਾਂ ਦੀ ਵਰਤੋਂ ਸੋਚ ਸਮਝ ਕੇ ਅਤੇ ਲਿਮਟ ਵਿੱਚ ਕਰਨੀ ਚਾਹੀਦੀ ਹੈ। ਖਾਸ ਕਰਕੇ ਬੱਚਿਆਂ ਨੂੰ ਇਹਨਾਂ ਐਪਸ ਤੋਂ ਦੂਰ ਰੱਖਣਾ ਚਾਹੀਦਾ ਹੈ। ਸਿਰਫ ਚੰਗੀ ਅਤੇ ਵਧੀਆ ਜਾਣਕਾਰੀ ਹੀ ਲਾਇਕ ਸ਼ੇਅਰ ਕਰਨੀ ਚਾਹੀਦੀ ਹੈ। ਇਸ ਸਭ ਤੋਂ ਬਚਣ ਦੇ ਕੁਝ ਤਰੀਕੇ ਹਨ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਐਪ ਦਾ ਨੋਟੀਫਿਕੇਸ਼ਨ ਬੰਦ ਕਰ ਦੇਵੋ। ਨੋਟੀਫਿਕੇਸ਼ਨ ਦੇ ਜ਼ਰੀਏ ਵਾਰ-ਵਾਰ ਇਹ ਐਪਸ ਤੁਹਾਡਾ ਧਿਆਨ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੀਆਂ ਹਨ। ਦੂਸਰਾ, ਸੋਸ਼ਲ ਮੀਡੀਆ ਤੇ ਆਪਣਾ ਬਿਤਾਇਆ ਗਿਆ ਸਮਾਂ ਟਰੈਕ ਕਰੋ। ਜੇਕਰ ਤੁਸੀਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਅਲੱਗ-ਅਲੱਗ ਜਗ੍ਹਾ ਤੋਂ ਜਾਣਕਾਰੀ ਲਵੋ, ਸਿਰਫ ਇੱਕ ਐਪ ਦੇ ਭਰੋਸੇ ਨਾ ਬੈਠੋ। ਆਪਣੀ ਪਰਸਨਲ ਇਨਫੋਰਮੇਸ਼ਨ ਅਤੇ ਡਾਟਾ ਵਗੈਰਾ ਇਹਨਾਂ ਐਪਸ ਤੇ ਅਪਲੋਡ ਕਰਨ ਤੋਂ ਗੁਰੇਜ਼ ਕਰੋ। ਸੋਸ਼ਲ ਮੀਡੀਆ ਨੂੰ ਆਪਣਾ ਦਿਮਾਗ ਨਾ ਕੰਟਰੋਲ ਕਰਨ ਦਿਓ। ਸਿਰਫ ਚੰਗੀ ਅਤੇ ਸਹੀ ਜਾਣਕਾਰੀ ਹੀ ਦੇਖੋ ਅਤੇ ਚੰਗਾ ਕੰਟੈਂਟ ਹੀ ਸ਼ੇਅਰ ਕਰੋ, ਜਿਸ ਤਰ੍ਹਾਂ ਕਿ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।